ਕੱਲ ਆਡੀਓ ਵਾਇਰਲ ਹੋਈ SSP ਪਟਿਆਲਾ ਦੀ, ਸ਼ਾਇਦ ਉਹਦਾ ਨਾਮ ਵਰੁਣ ਸ਼ਰਮਾ ਜਾਂ ਕੁਛ ਇਸ ਤਰ੍ਹਾਂ ਵਾ। ਉਹ ਆਫਸਰਸ ਨਾਲ ਕਾਨਫਰੰਸ ਕਾਲ ਕਰ ਰਿਹਾ ਵਾ ਔਰ ਉਸ ਕਾਨਫਰੰਸ ਕਾਲ ਵਿੱਚ ਸ਼ਰੇਆਮ ਹਦਾਇਤ ਦੇ ਰਿਹਾ ਵਾ ਕਿ ਜੇ ਬੰਦੇ ਚੱਕਣੇ ਆ ਪਏ ਉਮੀਦਵਾਰ ਵਿਰੋਧੀਆਂ ਦੇ ਜਾਂ ਉਹਨਾਂ ਨੂੰ ਰੋਕਣਾ ਪਿਆ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਹੀ ਰੋਕ ਲੈਣਾ ਜਾਂ ਰਾਹ ਦੇ ਵਿੱਚ ਰੋਕ ਲੈਣਾ। ਸਰਕਾਰੀ ਬਿਲਡਿੰਗ ਦੇ ਵਿੱਚ ਜਦੋਂ ਆਣ ਕੇ ਤੁਸੀਂ ਰੋਕੋਗੇ ਨਾ ਤੇ ਫਿਰ ਬੜੀ ਬਦਨਾਮੀ ਹੁੰਦੀ ਉਸ ਗੱਲ ਦੀ। ਔਰ ਇਹ ਆਡੀਓ ਸਾਰੀ ਦੁਨੀਆ ਨੇ ਸੁਣ ਲਈ। ਸੋ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹ ਬੋਕਰ ਪਾਰਟੀ ਦੀ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ। ਐਨ ਉਸ ਤਰੀਕੇ ਨਾਲ ਸਾਡੇ ਹਲਕੇ ਭੁਲੱਥ ਵਿੱਚ ਪਿਛਲੇ 3-4 ਦਿਨ ਤੋਂ ਪੁਲਿਸ ਨੇ ਪੂਰੀ ਦਹਿਸ਼ਤ ਪਾਈ ਹੋਈ ਹੈ ਕਿ ਕਿਸੇ ਤਰੀਕੇ ਨਾਲ ਕਾਂਗਰਸ ਪਾਰਟੀ ਤੇ ਖਹਿਰਾ ਸਾਹਿਬ ਦੇ ਉਮੀਦਵਾਰਾਂ ਨੂੰ ਲੜਨ ਹੀ ਨਾ ਦਿੱਤਾ ਜਾਵੇ। ਲੇਕਿਨ ਉਹ ਅਕਾਲ ਪੁਰਖ ਵਾਹਿਗੁਰੂ ਤੇ ਤੁਹਾਡੇ ਵਰਗੇ ਜਿਹੜੇ ਵਿਸ਼ਵ 'ਚ ਬੈਠੇ ਪੰਜਾਬੀ ਨੇ, ਉਹਨਾਂ ਦੀਆਂ ਅਰਦਾਸਾਂ ਨੇ ਨਤੀਜਾ ਇਹ ਹੋਇਆ ਕਿ ਸਾਰੀਆਂ ਅੜਚਨਾਂ ਦੇ ਬਾਵਜੂਦ ਅਸੀਂ 22 ਦੇ 22 ਉਮੀਦਵਾਰ ਆਪਣੇ ਬਲਾਕ ਸੰਮਤੀਆਂ ਦੇ ਕੱਲ ਕਾਗਜ਼ ਦਾਖਲ ਕਰਾਤੇ ਨੇ ਤੇ 3 ਸਾਡੇ ਹਲਕੇ ਵਿੱਚ ਜ਼ਿਲ੍ਹਾ ਪਰਿਸ਼ਦ ਪੈਂਦੀਆਂ ਉਹ ਦਾਖਲ ਕਰਾਤੇ। ਲੇਕਿਨ ਕੋਈ ਜਿਵੇਂ ਕਹਿੰਦੇ ਕਿ ਬੁਖਲਾਹਟ ਵਿੱਚ ਆਏ ਹੋਏ ਨੇ, ਔਰ ਬੁਖਲਾਹਟ ਇਹ ਆ ਕਿ ਉਹਨਾਂ ਨੇ ਝੂਠੇ ਪਰਚੇ ਦਰਜ ਸ਼ੁਰੂ ਕਰਤੇ ਹਲਕਾ ਭੁਲੱਥ ਵਿੱਚ। ਵੈਸੇ ਤਾਂ ਪਿਛਲੇ ਕਾਫੀ ਅਰਸੇ ਤੋਂ ਕੋਈ ਘੱਟੋ ਘੱਟ 100 ਬੰਦਾ ਝੂਠੇ ਪਰਚਿਆਂ 'ਚ ਇਨਵੋਲਵ ਕੀਤਾ, ਲੇਕਿਨ ਇਲੈਕਸ਼ਨ ਵਿੱਚ ਆਣ ਕੇ ਜਦੋਂ ਤੁਸੀਂ ਝੂਠੇ ਪਰਚੇ ਔਰ ਡਾਇਰੈਕਟਲੀ ਕੈਂਡੀਡੇਟ ਤੇ ਕਰਾਉਨੇ ਹੋ, ਇਹਦਾ ਮਤਲਬ ਤੁਹਾਡੀ ਬੁਖਲਾਹਟ ਜੱਗ ਜ਼ਾਹਰ ਹੈ, ਤੁਸੀਂ ਹਾਰ ਕਬੂਲ ਚੁੱਕੇ ਹੋ। ਬੋਕਰ ਇੱਥੇ ਭੁਲੱਥ ਵਿੱਚ ਆਪਣੀ ਹਾਰ ਕਬੂਲ ਚੁੱਕੀ ਆ। ਹੁਣ ਉਹ ਪੁਲਿਸ ਦੇ ਸਹਾਰੇ ਇਲੈਕਸ਼ਨ ਲੜ ਰਹੀ ਆ। ਤੇ ਮੈਂ ਇਹਦੇ ਨਾਲੋਂ ਚੰਗਾ ਪੁਲਿਸ ਵਾਲੇ ਅਫਸਰਾਂ ਨੂੰ ਮੈਂ ਸ਼ੁਗਲ ਵੀ ਕੀਤਾ ਕਿ ਤੁਸੀਂ ਡਾਇਰੈਕਟਲੀ ਆਣ ਕੇ ਸਾਡੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਲੜ ਲਓ ਨਾ, ਤੁਸੀਂ ਕਾਹਦੇ ਲਈ ਪਿੱਛੇ ਲੁਕਦੇ ਹੋ? ਵਰਦੀ ਸਮੇਤ ਆ ਜਾਓ ਕਿ ਇੱਕ SHO ਨੂੰ ਲਾ ਦਿਓ ਇੱਕ ਜ਼ਿਲ੍ਹਾ ਪਰਿਸ਼ਦ ਦਾ ਕੈਂਡੀਡੇਟ, ਦੂਜੇ SHO ਨੂੰ ਲਾ ਦਿਓ ਦੂਜੇ ਜ਼ਿਲ੍ਹਾ ਪਰਿਸ਼ਦ ਦਾ, ਤੇ ਆਣ ਕੇ ਇਲੈਕਸ਼ਨ ਲੜ ਲਓ ਸਾਡੇ ਨਾਲ। ਹੁਣ ਹੋਇਆ ਇਸ ਕੱਲ ਪਰਸੋਂ ਦਾ ਇਹ ਆ ਕਿ ਇੱਕ FIR number 251 police station Subhanpur ਵਿੱਚ ਦਰਜ ਕੀਤੀ ਜਾਂਦੀ ਆ 14 ਨਵੰਬਰ ਨੂੰ। ਅਖੇ ਜੀ ਹੜ੍ਹਾਂ ਦੇ ਵਿੱਚ ਜਿਹੜਾ ਸਮਾਨ ਆਇਆ ਸਰਕਾਰੀ, ਉਹ ਭੁਲੱਥ ਵਿੱਚ ਚੰਗੇ ਚੰਗੇ ਬੰਦਿਆਂ ਨੇ ਚੋਰੀ ਕਰਤਾ। ਐਵੇਂ 50-60 ਕਿਲੋ ਅਚਾਰ ਦੀਆਂ ਗੰਢਾਂ ਦੀ ਚੋਰੀ ਹੋ ਗਈ ਜੀ। ਤੇ ਹਾਸੋਹੀਣੀ FIR ਦਰਜ ਕੀਤੀ। ਹੜ੍ਹਾਂ ਦੇ 4 ਮਹੀਨੇ ਬੀਤਣ ਤੋਂ ਬਾਅਦ ਹੁਣ ਦਰਜ ਕੀਤੀ। ਔਰ ਜਿਹੜਾ ਅਸਲ ਜਿਹੜਾ ਉਧਰ ਜਦੋਂ ਇਹਨਾਂ ਨੇ ਇਲਜ਼ਾਮ ਲਾਇਆ ਸੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ, ਉੱਥੇ ਧਰਨਾ ਲੱਗਾ ਸੀ 1000 ਬੰਦੇ ਦਾ। ਉਦੋਂ ਡਰਦੀ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਭੱਜ ਗਈ, ਕੁਛ ਨਹੀਂ ਕੀਤਾ। 4 ਮਹੀਨੇ ਬਾਅਦ ਚੋਰਾਂ ਵਾਂਗੂ ਇੱਕ FIR ਦਰਜ ਕਰਤੀ। ਔਰ ਉਸ FIR ਵਿੱਚ ਪਹਿਲਾਂ ਆਲਰੇਡੀ ਜਿਹੜੇ ਬੰਦੇ ਅਰੈਸਟ ਕੀਤੇ ਸੀਗੇ, ਉਹਨਾਂ 'ਚ ਦੋ ਕਿਸਾਨ ਆਗੂ ਸੀ, ਨਿਰਮਲ ਸਿੰਘ ਮੰਡ ਤੇ ਸਰਬਜੀਤ ਸਿੰਘ ਸੋਨੂ, ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਉਹਨਾਂ ਦੀ ਰੈਗੂਲਰ ਬੇਲ ਹੋਈ। ਤੇ ਮੇਰਾ ਖਿਆਲ 5 ਬੰਦੇ ਹੋਰ ਨਾਮਜ਼ਦ ਕੀਤੇ ਸੀਗੇ, ਜਿਹਦੇ ਵਿੱਚ ਰਛਪਾਲ ਸਿੰਘ ਬੱਚਾ ਜੀ ਵੀ ਸੀ ਤੇ ਚੱਕੋ ਕੀ ਪਿੰਡ ਦੇ ਆਪ ਜਿਹੜਾ ਹੁਣ ਉਮੀਦਵਾਰ ਹੈ ਉਹ ਵੀ ਸੀਗੇ। ਉਹਨਾਂ ਦੀ ਐਂਟੀਸਪੇਟਰੀ ਬੇਲ ਹੋ ਗਈ। ਐਂਟੀਸਪੇਟਰੀ ਬੇਲ ਦੇ ਬਾਵਜੂਦ ਕੱਲ ਗੁਰਜੀਤ ਸਿੰਘ ਦੇ ਘਰ, ਜਿਹੜਾ ਸਾਡਾ ਉਮੀਦਵਾਰ ਆ ਚੱਕੋ ਕੀ ਬਲਾਕ ਸੰਮਤੀ ਦਾ, ਉਹਦੇ ਘਰ ਪੁਲਿਸ ਭੇਜੀ ਗਿਆ। ਇੱਥੇ ਹੀ ਬਸ ਨਹੀਂ, ਕੱਲ ਇੱਕ ਜਿਮਨੀ ਪਾ ਕੇ ਨਾ ਉਸੇ ਹੀ FIR ਵਿੱਚ ਇੱਕ ਸਿੰਪਲ ਸਟੇਟਮੈਂਟ ਲੈ ਕੇ ਇੱਕ ਸ਼ਰਾਬੀ ਹੰਕਾਰੀ ਜਿਹਾ ਸਰਪੰਚ ਹੈ ਇਹਨਾਂ ਦਾ, ਚੱਕੂਕੀ ਪਿੰਡ ਦਾ, ਆਪ ਉਮੀਦਵਾਰ ਆ ਵੋਕਰ ਪਾਰਟੀ ਦਾ, ਉਹ ਦੂਜੇ ਉਮੀਦਵਾਰਾਂ ਦੇ ਡਾਇਰੈਕਟਲੀ ਉਸਨੇ ਜਿਹੜੇ ਸੀਗੇ ਉਹ ਨਾਮ ਲਿਖਾਉਣੇ ਸ਼ੁਰੂ ਕਰ ਦਿੱਤੇ। ਔਰ ਉਹਨਾਂ ਵਿੱਚ ਹੁਣ ਮੈਨੂੰ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ, ਉਹਨਾਂ ਨੇ ਟਾਰਗੇਟ ਕੀਤੇ ਨੇ ਜਿਹੜੇ ਸਾਡੇ ਡਾਇਰੈਕਟਲੀ ਉਮੀਦਵਾਰ ਸੀ। ਜਿਵੇਂ ਮੇਰੇ ਖੱਬੇ ਪਾਸੇ ਸਰਦਾਰ ਪੂਰਨ ਸਿੰਘ ਆ, ਲੱਖਣ ਕੇ ਪੱਡੇ ਸਾਡਾ ਬਹੁਤ ਵੱਡਾ ਪਿੰਡ ਆ, ਇਹ ਸਾਡਾ ਬਲਾਕ ਸੰਮਤੀ ਦਾ ਉਮੀਦਵਾਰ ਹੈ। ਡਾਇਰੈਕਟਲੀ ਇਹਦਾ ਨਾਮ ਨਾਮਜ਼ਦ ਕਰ ਦਿੱਤਾ ਚੋਰੀ ਦੀ, ਗੰਢਾਂ ਦੀ ਚੋਰੀ, ਅਚਾਰ ਦੀਆਂ ਕੁਝ ਗੰਢਾਂ ਦੀ ਚੋਰੀ ਵਿੱਚ। ਇਹਨਾਂ ਦਾ ਕੋਈ ਸਰਵੇ ਉੱਥੇ ਸੇਵਾ ਚੱਲਦੀ ਰਹੀ, ਆਪਣਾ ਕੰਮ ਕਿਰਤ ਕਰਨ ਵਾਲੇ ਬੰਦੇ ਨੇ, ਤੋਂ ਪੂਰਨ ਸਿੰਘ ਨੂੰ ਨਾਮਜ਼ਦ ਕਰਤਾ। ਦੂਸਰਾ ਸਾਡੇ ਭੈਣ ਜੀ ਜਿਹੜੇ ਨੇ ਨਰਿੰਦਰਜੀਤ ਕੌਰ ਜੀ, ਇਹ ਨਰਿੰਦਰਜੀਤ ਕੌਰ ਜੀ, ਇਹ MA BEd ਨੇ ਔਰ ਪੜ੍ਹੇ ਲਿਖਿਆ ਪਰਿਵਾਰ ਹੈ। ਉਹਨਾਂ ਦੇ ਹਸਬੰਡ ਨੂੰ, ਕਿਉਂਕਿ ਇਹ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਨੇ ਨੰਗਲ ਲੁਬਾਣਾ ਜ਼ੋਨ ਦੇ, ਇਹਨਾਂ ਦੇ ਹਸਬੰਡ ਪ੍ਰੋਫੈਸਰ ਜਸਵਿੰਦਰ ਸਿੰਘ, ਭੈਣ ਜੀ ਸਰਪੰਚ ਵੀ ਨੇ ਪਿੰਡ ਦੇ ਫਰਦਰ, ਔਰ ਇਹ ਵੀ ਬਲਾਕ ਸੰਮਤੀ ਦੇ ਸਾਡੇ ਰਹੇ ਨੇ ਮੈਂਬਰ ਪਿਛਲੀ ਵਾਲੀ ਦੇ, ਤਾਂ ਇਹ ਨਾ ਲੜ ਸਕਣ, ਇਹਨਾਂ ਨੂੰ ਨਾਮਜ਼ਦ ਕਰਤਾ ਸਰਦਾਰ ਜਸਵਿੰਦਰ ਸਿੰਘ ਨੂੰ। ਕੂਕਾ ਪਿੰਡ ਹੈ ਇਹਨਾਂ ਦਾ ਸਾਡੇ ਹਲਕੇ ਦੇ ਵਿੱਚ। ਤੀਸਰਾ ਇੱਕ ਹੋਰ ਵੱਡਾ ਹਾਸੋਹੀਣੀ ਗੱਲ ਹੋਈ। ਹੁਣ ਦੇਖਿਆ ਕਿ ਹੋਰ ਕਿਹੜੇ-ਕਿਹੜੇ ਬੰਦੇ ਨਾਮਜ਼ਦ ਕੀਤੇ ਜਾਣ, ਐਵੇਂ ਅਣਪਛਾਤਿਆਂ ਵਿੱਚ ਨਾਮ ਛੱਡਿਆ ਹੋਇਆ ਸੀਗਾ। ਆ ਮੇਰੇ ਪਿੱਛੇ ਸਰਦਾਰ ਗੁਰਮੀਤ ਸਿੰਘ ਨੇ, ਇਹ ਬੁਤਾਲੇ ਪਿੰਡ ਦੇ ਮੌਕੇ ਦੇ ਸਰਪੰਚ ਨੇ। ਔਰ ਜਦੋਂ ਸਾਰੀ ਹੜ੍ਹਾਂ ਦੀ ਦਾਸਤਾਨ ਜੋ ਵਰਤਾਰਾ ਹੋਇਆ, ਹੜ੍ਹ ਤਾਂ ਆਪਾਂ ਸਾਰੇ ਜਾਣਦੇ ਨੇ ਕਿ ਜੁਲਾਈ ਤੇ ਪਹਿਲੇ ਹਫਤੇ ਅਗਸਤ ਵਿੱਚ ਹੀ ਆਏ ਨਾ, ਉਹ ਤੋਂ ਬਾਅਦ ਤਾਂ ਨਹੀਂ ਹੜ੍ਹ ਆਏ, ਉਹ ਤੋਂ ਬਾਅਦ ਤਾਂ ਹੌਲੀ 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 ਅਖੇ ਜੀ ਇਹਨਾਂ ਸਮੇਤ ਗੁਰਮੀਤ ਸਿੰਘ ਸਮੇਤ 5 ਬੰਦੇ ਪਿੰਡ ਬੁਤਾਲੇ ਦੇ ਨਾਮਜ਼ਦ ਕੀਤੇ ਆ, ਸਾਰੇ ਖੜੇ ਨੇ, ਗੁਰਸਿੱਖ ਵਿਅਕਤੀ, ਗੁਰਦੁਆਰੇ ਦੇ ਪ੍ਰਧਾਨ ਸਮੇਤ 5 ਬੰਦੇ ਉਹਦੇ ਚ ਨਾਮਜ਼ਦ ਕਰਤੇ। ਔਰ ਸਭ ਤੋਂ ਇੰਪੋਰਟੈਂਟ ਗੱਲ, ਆ ਗੁਰਮੀਤ ਸਿੰਘ ਦੇ ਪਾਸਪੋਰਟ ਦੀ ਕਾਪੀ ਹੈ ਜੀ, ਆ ਦੇਖ ਲਓ ਤੁਸੀਂ। ਔਰ ਹੋਇਆ ਕੀ ਜੀ, ਜਦੋਂ ਇਲਜ਼ਾਮ ਲਾ ਰਹੇ ਨੇ, ਗੁਰਮੀਤ ਸਿੰਘ ਤਾਂ ਇੰਡੀਆ ਪਰਤਿਆ ਹੀ ਕੈਨੇਡਾ ਗਏ ਸੀ, ਸਰੀ ਗਏ ਸੀਗੇ, 27 ਤਰੀਕ ਨੂੰ ਵਾਪਸ ਇੰਡੀਆ ਆਏ ਨੇ ਜੀ। ਪਰ ਕਿਉਂਕਿ ਸਾਡੇ ਮਿੱਤਰ ਨੇ, ਪਿੰਡ ਦਾ ਸਰਪੰਚ ਆ, ਇਹਨਾਂ ਦਾ ਜਿਹੜਾ ਉੱਥੇ ਪਿੰਡ ਦਾ ਵਿਰੋਧੀ ਹੈਗਾ ਇੱਕ ਮਹਾ I would say ਮੌਕਾ ਪ੍ਰਸਤ ਬੰਦਾ, ਉਹਨੇ ਕਿਹਾ ਚੰਗਾ ਇਹਨਾਂ ਦਾ ਵੀ ਨਾਂ ਪਾ ਦਿਓ। ਹੁਣ ਇਹਨਾਂ ਦਾ ਗੁਰਮੀਤ ਸਿੰਘ ਦਾ ਵੀ ਨਾਂ ਪਾਤਾ, ਜਦ ਕਿ ਇੰਡੀਆ ਹੀ ਹੈ ਨਹੀਂ ਸੀਗੇ। ਸੋ ਹੁਣ ਮੈਂ ਇਸ ਤੋਂ ਇਲਾਵਾ ਮੈਂ ਸਮਝਦਾ ਇਹਦੇ ਨਾਲੋਂ ਜ਼ਿਆਦਾ ਬਦਲਾਖੋਰੀ ਕੀ ਹੋ ਸਕਦੀ ਹੈ। ਔਰ ਮੈਂ ਕੱਲ ਚੋਣ ਰਾਜ ਕਮਿਸ਼ਨ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਆ, ਰਾਜ ਕਮਲ ਚੌਧਰੀ, ਉਹਨਾਂ ਨੂੰ ਬਹੁਤ ਰਿਪਰੈਜ਼ੈਂਟੇਸ਼ਨਸ ਭੇਜੀਆਂ ਈਮੇਲ ਦੇ ਉੱਤੇ। ਜਿਹੜੇ ਸਾਡੇ ਪੁਲਿਸ ਦੇ ਆਬਜ਼ਰਵਰਸ ਲਾਏ ਨੇ ADGP, ਉਹਨਾਂ ਨੂੰ ਬਹੁਤ ਰਿਪਰੈਜ਼ੈਂਟੇਸ਼ਨਸ ਭੇਜੀਆਂ। ਅੱਜ ਆਪਣੇ ਕਪੂਰਥਲਾ ਦੇ SSP ਨਾਲ ਮੈਂ ਗੱਲ ਕੀਤੀ, ਆਪਣੇ ਇਲਾਕੇ ਦੇ DSP ਨਾਲ ਗੱਲ ਕੀਤੀ। ਮੈਂ ਕਿਹਾ ਯਾਰ ਇੰਨੀ ਹਨੇਰਗਰਦੀ, ਤੁਸੀਂ ਕਹਿੰਦੇ ਆ ਬੋਕਰ ਪਾਰਟੀ ਨੂੰ ਪੁੱਛਣਾ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ, ਤੁਸੀਂ ਰੋਜ਼ ਉੱਠ ਕੇ ਇਹੀ ਬਿਆਨ ਦਿੰਦੇ ਨੇ ਕਿ 70 ਸਾਲ ਮੇ ਕੁਝ ਨਹੀਂ ਕੀਆ ਪੁਰਾਣੀ ਪਾਰਟੀਆਂ ਨੇ, ਤੇ 70 ਸਾਲ 'ਚ ਇਹ ਵੀ ਕਦੀ ਨਹੀਂ ਹੋਇਆ ਸੀਗਾ ਕਿ ਤੁਸੀਂ ਕੈਂਡੀਡੇਟਾਂ ਦੇ ਕਾਗਜ਼ ਲੈ ਕੇ ਪਾੜ ਕੇ ਭੱਜ ਜਾਓ। ਕਦੀ 70 ਸਾਲਾਂ 'ਚ ਇਹ ਵੀ ਹੋਇਆ ਨਹੀਂ ਸੀਗਾ ਕਿ ਇੱਕ SSP conference ਕਾਲ ਤੇ ਆਪਣੇ ਅਫਸਰਾਂ ਨੂੰ ਕਹਿ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, MLA ਨੂੰ ਪੁੱਛ ਕੇ ਤੇ ਉਹਨਾਂ ਨੂੰ ਚੱਕ ਲਓ ਉਹਨਾਂ ਦੇ ਘਰਾਂ ਦੇ ਵਿੱਚ ਹੀ। ਤੇ ਉਹੀ ਸਾਡੇ ਕੋਲ ਰੈਪਲੀਕੇਟ ਹੋਇਆ ਵਾ। ਇੱਥੇ ਜਿਹੜਾ ਜ਼ਮਾਨਤ ਜ਼ਬਤ ਬੰਦਾ, ਜਿਹਦਾ ਕੋਈ ਵਕਾਰ ਨਹੀਂ ਹੈ, ਸਿਰਫ ਪੁਲਿਸ ਦੇ ਸਿਰ ਦੇ ਉੱਤੇ ਆਪਣੀ ਪੋਲਿਟਿਕਸ ਕਰ ਰਿਹਾ, ਉਹਨੇ ਆ 7 ਬੰਦੇ ਪਹਿਲਾਂ ਨਾਮਜ਼ਦ ਕੀਤੇ ਇੱਕ FIR, ਇੱਕ ਜਿਮਨੀ ਪਾ ਕੇ 8 ਬੰਦੇ, 15 ਸਾਡੇ ਬੰਦਿਆਂ ਦੇ ਰਿਸਪੈਕਟੇਬਲ ਸਰਪੰਚ ਵਰਗੇ, ਬਲਾਕ ਸੰਮਤੀ ਦੇ ਮੈਂਬਰਾਂ ਵਰਗੇ, ਬਲਾਕ ਸੰਮਤੀ ਦੇ ਕੈਂਡੀਡੇਟਾਂ ਵਰਗੇ, ਉਹ ਚੱਕ ਕੇ ਨਾਮਜ਼ਦ ਕਰਤੇ। ਇਹਦਾ ਮਤਲਬ ਸਿਰਫ ਇਹੀ ਆ ਕਿ ਉਹ ਬਹੁਤ ਘਬਰਾਏ ਹੋਏ ਨੇ, ਉਹ ਡਰੇ ਹੋਏ ਨੇ ਔਰ ਉਹਨਾਂ ਦਾ ਵੱਸ ਚੱਲੇ ਤਾਂ ਇਹ ਚੋਣ ਹੋਣ ਹੀ ਨਾ ਦੇਣ ਔਰ ਡਾਇਰੈਕਟਲੀ ਜਿਹੜੀ ਹੈਗੀ ਆ ਇਲੈਕਸ਼ਨ। ਜਿੱਦਣ ਕੱਲ ਮੈਂ ਸੁਣ ਰਿਹਾ ਸੀ, ਅਖੇ ਜੀ ਖਹਿਰਾ ਤਾਂ ਇੱਥੇ ਰਹਿੰਦਾ ਹੀ ਨਹੀਂ, ਉਹ ਤਾਂ ਤਰਨ ਤਾਰਨ ਰਹਿੰਦਾ, ਤਰਨ ਤਾਰਨ ਦਾ ਜੰਮਿਆ, ਐਵੇਂ ਆਪਣੇ ਕੋਲੋਂ ਊਲ ਜਲੂਲ। ਤੇ ਇਹਨੂੰ ਪੁੱਛੋ, ਤੇਰਾ ਪਿਓ ਜਿਹੜਾ ਵਾ ਅਗਰ ਤਰਨ ਤਾਰਨ ਜੰਮਿਆ ਤੇ ਤਰਨ ਤਾਰਨ ਰਹਿੰਦਾ ਤੇ ਫਲਾਨੇ ਥਾਂ ਰਹਿੰਦਾ, 6 ਵਾਰ MLA Waheguru ਦੀ ਕਿਰਪਾ ਨਾਲ ਤੇ ਇਹਨਾਂ ਲੋਕਾਂ ਨੇ ਸਾਡੇ ਪਰਿਵਾਰ ਨੂੰ ਬਣਾਇਆ। 3 ਵਾਰ ਮੇਰੇ ਪਿਤਾ ਜੀ ਨੂੰ ਬਣਾਇਆ ਵਾ, 3 ਵਾਰ ਮੈਨੂੰ ਬਣਾਇਆ ਵਾ। ਔਰ ਫਿਰ ਮੈਂ ਕਹਿਣਾ, ਹੰਕਾਰ ਨਾ ਸਮਝੋ, ਜਿਸ ਢੰਗ ਦੇ ਨਾਲ ਸਰਕਾਰ ਮੈਨੂੰ ਟਾਰਗੇਟ ਕਰ ਰਹੀ ਹੈ, ਪਰਚੇ ਦਰਜ ਕਰ ਰਹੀ ਹੈ, ਕੋਈ ਪਰਵਾਹ ਨਹੀਂ। ਮੈਂ ਤਾਂ ਕਿਹਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਇਹਨਾਂ ਸਾਰਿਆਂ ਦੇ ਖਿਲਾਫ ਕੋਈ ਪਰਚੇ ਦਰਜ ਕਰ ਰਹੇ ਹੋ, ਡਾਇਰੈਕਟਲੀ ਮੇਰੇ ਖਿਲਾਫ ਪਰਚਾ ਦਰਜ ਕਰੋ ਨਾ, ਮੈਨੂੰ ਫੜੋ। ਫੜ ਕੇ ਤੁਸੀਂ ਇਹ ਚਾਹੁੰਦੇ ਨਾ ਕਿ ਖਹਿਰੇ ਦੇ ਬੰਦੇ ਨਹੀਂ ਲੜਨੇ ਚਾਹੀਦੇ, ਤੇ ਉਹਨਾਂ ਦੇ ਲੀਡਰ ਨੂੰ ਅਰੈਸਟ ਕਰ ਲਓ, ਕੋਈ ਗੱਲ ਹੀ ਨਹੀਂ ਗੀ। ਨਾ ਮੈਂ ਪਰਚਿਆਂ ਤੋਂ ਡਰਾਂ, ਨਾ ਮੈਂ ਘਬਰਾਵਾਂ। ਔਰ ਜਿਸ ਢੰਗ ਦੇ ਨਾਲ ਇੱਥੇ ਉਹ ਵਿਚਰ ਰਿਹਾ, ਪੁਲਿਸ ਦਾ ਦੁਰਉਪਯੋਗ ਕਰਕੇ ਲੋਕਾਂ ਤੇ ਦਹਿਸ਼ਤ ਪਾ ਰਿਹਾ, ਪੈਸੇ ਕਮਾ ਰਿਹਾ ਵਾ ਇੱਥੋਂ ਦਾ ਬੰਦਾ ਜਿਹੜਾ ਇੰਚਾਰਜ। ਮੇਰੇ ਕੋਲ ਸਾਰੇ ਸਬੂਤ ਨੇ, 5-5, 7-7, 8-8 ਲੱਖ ਰੁਪਇਆ ਨੰਬਰਦਾਰੀਆਂ ਵਿੱਚ। ਪਿਓ ਨੇ ਇੱਕ ਕੈਂਡੀਡੇਟ ਕੋਲ ਲੈ ਲਏ, ਉਹ ਵੀ ਪਿੰਡ ਦਾ ਸਬੂਤ ਹੈ ਮੇਰੇ ਕੋਲ। ਪਿਓ ਨੇ ਇੱਕ ਕੈਂਡੀਡੇਟ ਕੋਲ ਪੈਸੇ ਲੈ ਲਏ। ਆ ਜਿਹੜਾ ਬੋਕਰ ਦਾ ਹੈਗਾ, ਕਦੀ ਪੰਚ ਵੀ ਨਹੀਂ ਬਣੇ, ਕਦੀ ਪੰਚ ਵੀ ਨਹੀਂ ਬਣੇ ਆਪਣੇ ਪਿੰਡ, ਸਾਰੇ ਪਿੰਡ ਦਾ ਇੱਕ ਬੰਦਾ ਸਰੀਕੇ ਦਾ ਨਹੀਂ ਇਹਨਾਂ ਦੇ ਪਿੰਡ ਦਾ ਨਾਲ, ਮੁੰਡੇ ਨੇ ਦੂਜੇ ਕੈਂਡੀਡੇਟ ਤੋਂ ਲੈ ਲਏ। ਥਾਣਿਆਂ 'ਚੋਂ ਰਿਸ਼ਵਤ ਇਹ ਲੈ ਰਹੇ ਨੇ। ਭੁਲੱਥ ਵਿੱਚ ਇੱਕ ਬਿਲਡਿੰਗ ਬਣ ਰਹੀ ਸੀਗੀ, ਉਹ ਸਾਰੇ ਘਪਲੇ ਦਾ ਵੀ ਮੈਨੂੰ ਪਤਾ ਵਾ। ਟਾਈਲਾਂ ਕਿੱਦਾਂ ਜਾ ਰਹੀਆਂ ਨੇ BDO ਦਫ਼ਤਰ ਦੇ ਵਿੱਚ, ਕਿੰਨੇ ਇਨਫਲੇਟਡ ਰੇਟਸ ਤੇ ਉਹਦੇ ਤੋਂ ਕਿੰਨਾ ਕਮਿਸ਼ਨ ਖਾਧਾ ਜਾ ਰਿਹਾ, ਉਹ ਵੀ ਮੈਨੂੰ ਪਤਾ ਵਾ। ਔਰ ਜੋ ਪਰਚੇ ਕਰਾਉਣ ਵਿੱਚ, FIR ਦਰਜ ਕਰਾਉਣ ਵਿੱਚ, ਜੋ ਪੁਲਿਸ ਦੇ ਨਾਮ ਤੇ ਪੁਲਿਸ ਦੇ ਮੋਢੇ ਤੇ ਬੰਦੂਕ ਰੱਖ ਕੇ ਪੈਸੇ ਬੋਕਰ ਪਾਰਟੀ ਦਾ ਇਹ ਬੰਦਾ ਹਾਰਿਆ ਹੋਇਆ ਲੈ ਰਿਹਾ, ਬਦ ਜ਼ੁਬਾਨ ਬੰਦਾ ਵਾ, ਬਦ ਕਲਾਮ ਬੰਦਾ ਵਾ। ਔਰ ਮੈਂ ਇਹਨੂੰ ਬੜੀ ਵਾਰੀ ਸਮਝਾਇਆ ਤੁਹਾਡੇ ਜ਼ਰੀਏ ਕਿ ਮੈਂ ਉਹਦੀ ਪਿਓ ਦੀ ਉਮਰ ਦਾ ਵਾਂ, ਜਿਹੜੇ ਬੰਦੇ ਨੂੰ ਇਹਦਾ ਮਤਲਬ ਆਪਣੇ ਪਿਓ ਨੂੰ ਵੀ ਐਂ ਘਰ ਬੈਠਾ ਤੂੰ ਤੂੰ ਦੀਆਂ ਗੱਲਾਂ ਕਰਦਾ ਹੁਣ। ਇਹ ਤਾਂ ਨਸੀਹਤ ਉਹਦੇ ਵਾਸਤੇ ਆ, ਉਹ ਤਾਂ ਮੈਂ ਹੁਣ ਸਮਾਂ ਆਉਣ ਦੇ ਉੱਤੇ ਦੱਸੂਗਾ ਕਿ ਕੀ ਜੋ ਕੁਝ ਤੁਸੀਂ ਸਾਡੇ ਬੰਦਿਆਂ ਨਾਲ ਕੀਤਾ ਵਾ। ਇਹ ਭਾਜੀ ਸਮਾਂ ਇੱਕ ਨਹੀਂ ਰਹਿੰਦਾ ਹੁੰਦਾ, ਇਹ ਭਾਜੀ ਤਾਂ ਮੁੜੂਗੀ ਮੁੜੂਗੀ ਹੁਣ। ਔਰ ਜਿਨ੍ਹਾਂ ਬੰਦਿਆਂ ਨੇ ਝੂਠੇ ਬਿਆਨ ਲਿਖਾ ਕੇ ਝੂਠੇ ਪਰਚੇ ਦਰਜ ਕਰਾਏ, ਜਿਹੜੇ ਬੰਦੇ ਉਸ ਦਿਨ ਉਸ ਧਰਨੇ ਵਿੱਚ ਵੀ ਨਹੀਂ ਸੀਗੇ, ਉਸ ਗੱਲ ਵਿੱਚ ਨਹੀਂ ਸੀਗੇ, ਜਿਹੜੇ ਬੰਦੇ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਦੇ ਉੱਤੇ ਪਰਚੇ ਦਰਜ ਕਰਤੇ। ਇਹ ਸਾਰੀ ਗੱਲ ਦਾ ਹਿਸਾਬ ਉਸ ਪਰਮਾਤਮਾ ਤੇ ਲੋਕਾਂ ਦੀ ਸ਼ਕਤੀ ਦੇ ਨਾਲ ਲੋਕਾਂ ਦੀ ਅਦਾਲਤ ਵਿੱਚ ਅਵਸ਼ ਲਿਆ ਜਾਵੇਗਾ। ਇਹ ਹਾਲਾਤ ਨੇ ਮੇਰੇ ਵੀਰੋ ਪੰਜਾਬ ਦੇ। ਇਸ ਲਈ ਮੈਂ ਪੰਜਾਬ